ਇਸ ਵੇਲੇ ਦੀ ਖਬਰ ਤੁਹਾਨੂੰ ਜੀਰਕਪੁਰ ਤੋਂ ਦਿਖਾ ਰਹੇ ਹਾਂ। ਜੀਰਕਪੁਰ ਦੇ ਵੀਆਈਪੀ ਰੋਡ ਤੇ ਬੀਤੇ ਦਿਨੀ ਮੋਬਾਈਲਾਂ ਦੀ ਦੁਕਾਨ ਦੇ ਵਿੱਚ ਚੋਰੀ ਹੋਈ ਸੀ, ਜਿਸ ਦੇ ਵਿੱਚ ਕਿ ਦੱਸਿਆ ਜਾਂਦਾ ਕਿ 100 ਤੋਂ ਵੱਧ ਮੋਬਾਈਲ ਚੋਰ ਕਰਕੇ ਲੈ ਗਏ ਸੀ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਵੀ ਇਹਨਾਂ ਚੋਰਾਂ ਦੀ ਭਾਲ ਕਰ ਰਹੀ ਸੀ। ਪਰ ਅੱਜ ਦੱਸਿਆ ਜਾ ਰਿਹਾ ਕਿ ਦੁਕਾਨਦਾਰ ਨੂੰ ਕਿਸੇ ਵਿਅਕਤੀ ਤੇ ਸ਼ੱਕ ਹੋਇਆ, ਜਦੋਂ ਉਹਦਾ ਪਿੱਛਾ ਕੀਤਾ ਤਾਂ ਪਤਾ ਲੱਗਿਆ ਕਿ ਦਿਆਲਪੁਰਾ ਨਜ਼ਦੀਕ ਝੁੱਗੀ ਝੌਂਪੜੀਆਂ ਦੇ ਵਿੱਚ ਇਹ ਮੋਬਾਈਲ ਜਿਹੜੇ ਚੋਰ ਚੋਰੀ ਕਰਕੇ ਛੁਪਾ ਕੇ ਬੈਠੇ ਸੀ। ਜਦੋਂ ਤਲਾਸ਼ੀ ਲਈ ਝੁੱਗੀ ਝੌਂਪੜੀ ਵਾਲੇ, ਤੁਸੀਂ ਦੇਖੋ ਕਿਵੇਂ ਡੱਬਾ ਬੰਦ ਮੋਬਾਈਲ ਇਹਨਾਂ ਝੁੱਗੀ ਝੌਂਪੜੀ ਵਾਲਿਆਂ ਕੋਲੋਂ ਬਰਾਮਦ ਹੋਏ ਨੇ। ਇਹ ਤਸਵੀਰਾਂ ਲਾਈਵ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਭਾਵੇਂ ਪੁਲਿਸ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਜਲਦੀ ਅਸੀਂ ਚੋਰਾਂ ਨੂੰ ਫੜਨ ਦੇ ਵਿੱਚ ਕਾਮਯਾਬ ਹੁੰਨੇ ਆ, ਪਰ ਇੱਥੇ ਦੁਕਾਨਦਾਰ ਤੇ ਦੁਕਾਨਦਾਰ ਦੇ ਵਰਕਰਾਂ ਵੱਲੋਂ ਹੀ ਆਪਣੀ ਕੀਤੀ ਹੋਈ ਚੋਰੀ ਦਾ ਸਮਾਨ ਬਰਾਮਦ ਕੀਤਾ ਜਾ ਰਿਹਾ ਹੈ। ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਕੁਝ ਵਿਅਕਤੀ ਝੁੱਗੀਆਂ ਝੌਂਪੜੀਆਂ ਛੱਡ ਕੇ ਭੱਜ ਗਏ ਤੇ ਕੂੜਾ ਕਰਕਟ ਤੁਸੀਂ ਦੇਖੋ ਕਿ ਕਿਵੇਂ ਕਬਾੜ ਦੀ ਦੁਕਾਨ ਹੈ ਤੇ ਕਬਾੜ ਦੀ ਦੁਕਾਨ ਦੇ ਵਿੱਚ ਇਹ ਮੋਬਾਈਲ ਲੱਖਾਂ ਰੁਪਏ ਦੇ ਚੋਰੀ ਕਰਕੇ ਜਿਹੜੇ ਛੁਪਾ ਕੇ ਝੁੱਗੀ ਝੌਂਪੜੀਆਂ ਵਾਲੇ ਬੈਠੇ ਸੀ। ਤਾਂ ਮੌਕੇ ਤੇ ਤੁਸੀਂ ਦੇਖੋ ਕਿ ਦੁਕਾਨਦਾਰ ਵੱਲੋਂ ਮੋਬਾਈਲ ਵੀ ਬਰਾਮਦ ਕੀਤੇ ਨੇ, ਦੂਜੇ ਪਾਸੇ ਝੁੱਗੀ ਝੌਂਪੜੀ ਵਾਲਿਆਂ ਨੂੰ ਬਿਠਾ ਲਿਆ ਹੈ ਤੇ ਨਾਲ ਦੀ ਨਾਲ ਪੁਲਿਸ ਨੂੰ ਵੀ ਦੱਸਿਆ ਰਿਹਾ ਕਿ ਸੱਦ ਲਿਆ ਹੈ। ਇਹ ਤਸਵੀਰਾਂ ਤੁਹਾਨੂੰ ਪਿੰਡ ਦਿਆਲਪੁਰਾ ਦੀ ਦਿਖਾ ਰਹੇ ਹਾਂ। ਦਿਆਲਪੁਰਾ ਦੇ ਨਜ਼ਦੀਕ ਝੁੱਗੀ ਝੌਂਪੜੀਆਂ ਵਾਲੇ ਨੇ, ਹਲਕਾ ਡੇਰਾਬੱਸੀ ਦਾ ਪਿੰਡ ਹੈ, ਜਿੱਥੇ ਕਿ ਦੱਸ ਦਿੰਦੇ ਹਾਂ ਬੀਤੇ ਦਿਨੀ ਜੋ ਵੀਆਈਪੀ ਰੋਡ ਦੇ ਉੱਤੇ ਮੋਬਾਈਲਾਂ ਦੀ ਦੁਕਾਨ ਦੇ ਵਿੱਚ ਚੋਰੀ ਹੋਈ ਸੀ, ਉਸ ਨੂੰ ਲੈ ਕੇ ਇਸ ਝੁੱਗੀ ਝੌਂਪੜੀਆਂ ਦੇ ਕਬਾੜ ਵਿੱਚੋਂ ਡੱਬਾ ਬੰਦ ਮੋਬਾਈਲ ਬਰਾਮਦ ਹੋਏ ਆ। ਤਾਂ ਤੁਸੀਂ ਦੇਖੋ ਕਿ ਇੱਕ ਨਹੀਂ, ਕਾਫੀ ਮੋਬਾਈਲ ਜਿਹੜੇ ਬਰਾਮਦ ਹੋ ਗਏ ਨੇ ਤੇ ਦੁਕਾਨਦਾਰ ਵੱਲੋਂ ਇਹ ਵੀ ਦੱਸਿਆ ਗਿਆ ਕਿ ਕੁਝ ਮੋਬਾਈਲ ਅਜੇ ਬਾਕੀ ਨੇ ਬਰਾਮਦ ਹੋਣੇ, ਪਰ ਲਗਾਤਾਰ ਇਸ ਜਗ੍ਹਾ ਉੱਤੇ ਤਲਾਸ਼ੀ ਲਈ ਜਾ ਰਹੀ ਹੈ। ਦੁਕਾਨਦਾਰਾਂ ਦੇ ਵਰਕਰਾਂ ਵੱਲੋਂ ਮਹਿੰਗੇ ਫੋਨ ਸੀ, ਲੱਖਾਂ ਰੁਪਏ ਦੀ ਜਿਹੜੀ ਚੋਰੀ ਦੱਸਿਆ ਜਾ ਰਿਹਾ ਕਿ ਇਸ ਦੁਕਾਨਦਾਰ ਦੀ ਹੋਈ ਸੀ, ਪਰ ਕਈ ਦਿਨ ਪੁਲਿਸ ਲੱਭਦੀ ਰਹੀ ਚੋਰਾਂ ਨੂੰ, ਪਰ ਚੋਰਾਂ ਦਾ ਕੁਝ ਪਤਾ ਨਹੀਂ ਲੱਗਿਆ। ਪਰ ਆਖਿਰ ਦੁਕਾਨਦਾਰ ਨੇ ਆਪਣੇ ਤੌਰ ਤੇ ਇਹ ਜਿਹੜਾ ਚੋਰੀ ਦਾ ਸਮਾਨ ਬਰਾਮਦ ਕੀਤਾ ਹੈ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੱਧ ਤੋਂ ਵੱਧ ਤੁਸੀਂ ਵੀ ਸ਼ੇਅਰ ਕਰਿਓ। ਅੱਜ ਕੱਲ੍ਹ ਝੁੱਗੀ ਝੌਂਪੜੀਆਂ ਦੇ ਵਿੱਚ ਕਈ ਵਾਰ ਇਸ ਤਰੀਕੇ ਦੇ ਚੋਰ ਲੁਟੇਰੇ ਬੈਠੇ ਹੁੰਦੇ ਨੇ, ਜਿਨ੍ਹਾਂ ਦੇ ਉੱਤੇ ਕਿਸੇ ਦਾ ਸ਼ੱਕ ਵੀ ਨਹੀਂ ਜਾਂਦਾ। ਪਰ ਤੁਸੀਂ ਦੇਖੋ ਕਿਵੇਂ ਕਬਾੜ ਦੇ ਵਿੱਚੋਂ ਲੱਖਾਂ ਰੁਪਏ ਦੇ ਫੋਨ ਜਿਹੜੇ ਬਰਾਮਦ ਹੋ ਰਹੇ ਨੇ। ਤੁਸੀਂ ਵੀ ਅੱਗੇ ਸ਼ੇਅਰ ਕਰ ਦਿਓ, ਕਿਉਂਕਿ ਜਿਨ੍ਹਾਂ ਦੀਆਂ ਚੋਰੀਆਂ ਹੋਈਆਂ ਨੇ ਉਹਨਾਂ ਨੂੰ ਵੀ ਪਤਾ ਲੱਗ ਸਕੇ। ਕਈ ਵਾਰ ਇਸ ਤਰੀਕੇ ਦੀਆਂ ਨਜ਼ਦੀਕ ਝੁੱਗੀ ਝੌਂਪੜੀਆਂ ਦੇ ਵਿੱਚ ਜ਼ਰੂਰ ਤਲਾਸ਼ੀ ਪੁਲਿਸ ਵੀ ਲਵੇ, ਤਾਂ ਕਰਕੇ ਇਸ ਤਰੀਕੇ ਦੇ ਕੇਸ ਜਿਹੜੇ ਟਰੇਸ ਹੋ ਸਕਣ। ਤਾਂ ਇਸ ਮੌਕੇ ਦੁਕਾਨਦਾਰ ਨੇ ਹੋਈ ਚੋਰੀ ਤੇ ਮੌਕੇ ਤੇ ਬਰਾਮਦ ਹੋਏ ਸਮਾਨ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣ ਲਓ।
ਖੜੇ ਨੇ ਸ਼ਾਪ ਦੇ, ਜਿਨ੍ਹਾਂ ਦੇ ਸਵੇਰੇ ਚੋਰੀ ਹੋਈ ਸੀ ਮੋਬਾਈਲ ਦੀ। ਭਾਈ ਸਾਹਿਬ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇੱਥੇ?
ਸਰ, ਗੱਲ ਇਹ ਹੈ ਕਿ ਇੱਕ ਬੰਦਾ ਆਪਣੀ ਦੁਕਾਨ ਤੇ ਨਾ ਫਿਰ ਰਿਹਾ ਸੀ।
ਅੱਛਾ ਜੀ।
ਠੀਕ ਹੈ, ਤਾਂ ਸਾਨੂੰ ਥੋੜਾ ਮੋਟਾ ਸ਼ੱਕ ਸੀ ਉਸ ਬੰਦੇ ਤੇ।
ਅੱਛਾ ਜੀ।
ਤਾਂ ਪਰ ਕੀ ਹੋਇਆ ਕਿ ਉਹਨੇ ਕਿਸੇ ਹੋਰ ਬੰਦੇ ਨੂੰ, ਹੋਰ ਕਿਸੇ ਬੰਦੇ ਨੂੰ ਨੰਬਰ, ਹੋਰ ਬੰਦੇ ਦਾ ਨੰਬਰ ਦਿੱਤਾ। ਠੀਕ ਹੈ, ਅਸੀਂ ਉਹਨੂੰ ਵੀ ਲੈ ਕੇ ਆਏ, ਉਹਨੂੰ ਪੁੱਛਿਆ, ਠੀਕ ਹੈ ਨਾ, ਤਾਂ ਉਹਨੇ ਸਾਨੂੰ ਇਸ ਬੰਦੇ ਦਾ ਨੰਬਰ ਦੱਸਿਆ, ਤਾਂ ਅਸੀਂ ਇਹਦੇ ਘਰੇ ਆ ਕੇ ਚੈੱਕ ਕੀਤਾ। ਠੀਕ ਹੈ, ਤਾਂ ਇਹਦੇ ਘਰੇ ਸਾਨੂੰ ਹਜੇ 10-15 ਫੋਨ ਮਿਲ ਗਏ ਨੇ, ਪਰ ਸਾਡੇ ਕੋਲ ਜਿਹੜਾ 100, 125 ਫੋਨ ਸਾਡਾ ਚੋਰੀ ਹੋਇਆ, ਅਜੇ ਸਾਰਾ ਨਹੀਂ ਮਿਲਿਆ। ਪਲੀਜ਼, ਠੀਕ ਹੈ ਨਾ, ਇਹਦੇ ਦੋ ਮੈਂਬਰ ਹੋਰ ਵੀ ਸੀ, ਕਿਉਂਕਿ ਸ਼ਾਇਦ ਉਹਨਾਂ ਕੋਲ ਹੋ ਸਕਦਾ ਹੈ। ਤਾਂ ਪਲੀਜ਼ ਅਸੀਂ ਦੇਖ ਰਹੇ ਹਾਂ ਕਿ ਬਾਕੀ ਸਾਡੇ ਨਾਲ ਪੁਲਿਸ ਹੈਲਪ ਕਰੇ ਤਾਂ ਬਹੁਤ ਧੰਨਵਾਦ।
ਤੇ ਤੁਸੀਂ ਹੁਣ ਜਿਹੜੇ ਘਰੇ ਆਏ ਹੋ, ਉਹ ਬੰਦਾ ਮੌਜੂਦ ਹੈ ਇੱਥੇ ਕਿ ਘਰ ਛੱਡ ਕੇ?
ਮੌਜੂਦ ਛੱਡ ਕੇ ਜਦੋਂ ਅਸੀਂ ਉਹ ਆਏ ਸੀ ਤਾਂ ਉਹਦੀ ਮਾਤਾ ਜੀ ਅਵੇਲੇਬਲ ਸੀ।
ਅੱਛਾ ਜੀ।
ਉਹ ਤਾਂ ਬੰਦਾ ਤਾਂ ਖੁਦ ਹੈ ਨਹੀਂ ਸੀ।
ਅੱਛਾ ਜੀ।
ਪਰ ਉਹਨਾਂ ਨੂੰ ਬਿਠਾਇਆ, ਉਹ ਕਹਿੰਦੇ, ਨਾਲ ਵਾਲੇ ਗੁਆਂਢੀ ਕਹਿੰਦੇ ਕਿ ਇਹਨਾਂ ਨੂੰ ਤਾਂ ਪ੍ਰੋਬਲਮ ਹੈ ਕੁਛ।
ਅੱਛਾ ਜੀ।
ਤਾਂ ਇਹਨਾਂ ਨੂੰ ਛੱਡ ਦਿਓ, ਤਾਂ ਅਸੀਂ ਉਹਨਾਂ ਨੂੰ ਬਿਠਾ ਲਿਆ ਬਸ ਕੁਰਸੀ ਤੇ। ਜਦੋਂ ਉਹਨਾਂ ਨੇ ਅੱਖ ਬਚਾ ਕੇ ਉਹ ਵੀ ਭੱਜ ਗਏ ਨੇ।
ਵੀਡੀਓ ਹੈ ਸਾਡੇ।
ਹਾਂ, ਸਾਡੇ ਕੋਲ ਵੀਡੀਓ ਹੈਗੀ ਆ ਉਹਨਾਂ ਦੀ।
ਅੱਛਾ ਜੀ।
ਅਸੀਂ ਉਹਨਾਂ ਨੂੰ ਨਾਲ ਕਿਹਾ ਸੀ ਵੀ ਤੁਸੀਂ ਨਾਲ ਮਾਲ ਦੇ ਬੈਠੋ, ਤਾਂ ਜੋ ਕਿ ਅਸੀਂ ਤੁਹਾਡੇ ਘਰ ਚੋਂ ਬਰਾਮਦ ਕੀਤਾ।